ਹੈਲੋ ਦੋਸਤੋ, Punjabi Vlogs 'ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਛੋਟੇ ਛੋਟੇ ਬੱਚੇ ਖੇਡਦੇ ਦਿਖਾਵਾਂਗੇ। ਆਹ ਦੇਖੋ, ਇਹਦਾ ਨਾਮ ਹੈ ਕਾਕਾ। ਕਾਕੇ ਖੜਾ ਹੋ, ਖੜਾ ਹੋ, ਖੜਾ ਹੋ ਕੇ ਦਿਖਾਊਗਾ ਕਾਕਾ, ਤੁਰ ਤੁਰ ਕੇ ਦਿਖਾਊਗਾ।
ये देखो गाइस, अब
ਇੱਕ ਇਹ ਹੈ ਕਾਕਾ, ਇਹ ਥੋੜਾ ਜਿਹਾ ਸੁਸਤ ਕਾਕਾ ਹੈ, ਉਹ ਥੋੜਾ ਜਿਹਾ ਚੈਂਟ ਕਾਕਾ ਹੈ। ਇਹ ਫੇਰ ਆ ਗਿਆ। ਕਾਕੇ ਮਸਤੀ ਕਰਦੇ ਹੋਏ। ਨੱਚੋ ਨੱਚੋ, ਗਿੱਧਾ ਗਿੱਧਾ ਪਾਓ, ਗਿੱਧਾ ਪਾਓ, ਗਿੱਧਾ ਗਿੱਧਾ ਪਾਓ ਕਾਕੇ, ਕਾਕੇ ਗਿੱਧਾ ਪਾ।
ये देखो, और
ਕਾਕੇ ਟੂਟੂ ਇਧਰ ਆ, ਗਿੱਧਾ ਪਾਓ, ਗਿੱਧਾ ਪਾਓ।
ये ਕਿੱਦਾਂ ਖੜੇ ਇਹ ਮੰਮਾ ਕਰਦੀ ਰਹਿੰਦੀ ਹੈ। तो दोस्तों ਗਰਮੀ
ਕਾਕੇ ਬਹੁਤ ਇੰਜੋਏ ਕਰ ਰਹੇ ਨੇ, ਨਵਾਂ ਨਵਾਂ ਤੁਰਨ ਸਿੱਖੇ ਨੇ ਤੇ ਖੇਡਦੇ ਨੇ। ਗੇਟ ਬੰਦ ਕਰ ਦੋ, ਗੇਟ ਬੰਦ ਕਰ ਦੋ, ਕਾਕੇ ਬਾਹਰ ਨਾ ਲੰਘ ਜਾਣ।
ਦੇਖੋ ਦੋਸਤੋ, ਨੂੰ ਕੋਈ ਅਸਰ ਨਹੀਂ ਹੁੰਦਾ। ਦੇਖੋ ਦੇਖੋ, ਮੈਂ ਮੈਂ ਤੁਹਾਨੂੰ ਪ੍ਰੈਸ ਕਰਨਾ। ਦੇਖੋ ਦੇਖੋ, ਕੁਛ ਨਹੀਂ ਹੁੰਦਾ। ਦੇਖੋ ਇੱਕ ਵਾਰੀ ਦੇਖੋ ਦੋਸਤੋ, ਇਸ ਇਸ ਤਰ੍ਹਾਂ ਨਹੀਂ ਹੁੰਦਾ।
ਹਾਏ ਤੇ ਖੜਾ ਖੜਾ ਉਹ ਵੀ ਛੱਡ ਦੇ। ਜਾਉਂ ਤੇ ਕਿੱਥੇ ਕੁੜੀ? ਇਹ ਕੁੜੀ ਨੇ ਦਿਆ।
ਇਹ ਦੇਖੋ। ਲੋ ਜੀ।